ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਲੋਂ ਕੋਟਕਪੂਰਾ ਵਿਖੇ ਭਾਜਪਾ ਆਗੂ ਦੇ ਘਰ ਮੂਹਰੇ ਦਿੱਤੇ ਜਾ ਰਹੇ ਧਰਨੇ ਦੇ 20ਵੇਂ ਦਿਨ ਆਪਣੇ ਮਾਪਿਆਂ ਨਾਲ ਆਈਆਂ ਛੋਟੀਆਂ-ਛੋਟੀਆਂ ਬੱਚੀਆਂ ਨੇ ਵੀ ਸਰਕਾਰ ਮੂਹਰੇ ਸਵਾਲ ਖੜ੍ਹੇ ਕਰਦਿਆਂ ਆਖਿਆ ਕਿ ਜੇਕਰ ਸਾਡੀਆਂ ਜ਼ਮੀਨਾਂ ਹੀ ਖੋਹ ਲਈਆਂ ਗਈਆਂ ਤਾਂ ਸਾਡੀਆਂ ਫੀਸਾਂ ਕੌਣ ਭਰੇਗਾ? ਉਨ੍ਹਾਂ ਸਵਾਲ ਕੀਤਾ ਕਿ ਸਾਨੂੰ ਸੜਕਾਂ ਤੇ ਕਿਉਂ ਰੋਲਿਆ ਜਾ ਰਿਹਾ ਹੈ, ਸਾਡਾ ਕਸੂਰ ਦੱਸਿਆ ਜਾਵੇ। ਜਥੇਬੰਦੀ ਦੇ ਆਗੂਆਂ ਜਸਪਾਲ ਸਿੰਘ ਨੰਗਲ, ਨਛੱਤਰ ਸਿੰਘ, ਗੋਰਾ ਮੱਤਾ, ਤਾਰਾ ਸਿੰਘ, ਹਰਪ੍ਰੀਤ ਸਿੰਘ ਅਤੇ ਹੋਰ ਬੁਲਾਰਿਆਂ ਨੇ ਆਖਿਆ ਕਿ ਜਦੋਂ ਤੱਕ ਤਿੰਨ ਖੇਤੀ ਸੋਧ ਬਿੱਲ ਅਤੇ ਇੱਕ ਬਿਜਲੀ ਸੋਧ ਬਿੱਲ ਰੱਦ ਨਹੀਂ ਕੀਤੇ ਜਾਂਦੇ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ, ਕਿਉਂਕਿ ਮੁੱਖ ਮੰਤਰੀ ਵੱਲੋਂ ਪੰਜਾਬ ਵਿਧਾਨ ਸਭਾ 'ਚ ਪੇਸ਼ ਕੀਤੇ ਗਏ ਮਤੇ ਦੀ ਅਹਿਮੀਅਤ ਤਾਂ ਨਹੀਂ ਮੰਨੀ ਜਾਵੇਗੀ, ਜੇਕਰ ਉਸ ਉੱਪਰ ਪੰਜਾਬ ਦੇ ਗਵਰਨਰ ਵੱਲੋਂ ਸਹਿਮਤੀ ਦੀ ਮੋਹਰ ਲਾ ਦਿੱਤੀ ਗਈ। ਉਨ੍ਹਾਂ ਸਵਾਲ ਕੀਤਾ ਕਿ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਦੇ ਰਾਹ ਤੁਰੇ ਦਰਜਨ ਤੋਂ ਜ਼ਿਆਦਾ ਸਦੀਵੀ ਵਿਛੋੜਾ ਦੇ ਕੇ ਗਏ ਕਿਸਾਨ ਆਗੂਆਂ ਦੇ ਪਰਿਵਾਰਾਂ ਦੀ ਭਰਪਾਈ ਕੌਣ ਕਰੇਗਾ? ਕੋਟਕਪੂਰਾ ਤੋਂ ਪੱਤਰਕਾਰ ਗੁਰਮੀਤ ਸਿੰਘ ਮੀਤਾ ਦੀ ਰਿਪੋਰਟ।
1 ਅਕਤੂਬਰ ਤੋਂ ਭਾਜਪਾ ਆਗੂ ਦੇ ਘਰ ਮੂਹਰੇ ਦਿਨ ਰਾਤ ਦੇ ਧਰਨੇ ਤੇ ਬੈਠੇ ਨੇ ਕਿਸਾਨ ਆਪਣੇ ਪਰਿਵਾਰਾਂ ਸਮੇਤ। ਅੱਜ 20ਵੇਂ ਦਿਨ ਵੀ ਉਹਨਾਂ ਨੂੰ ਇਸ ਧਰਨੇ ਤੇ ਬੈਠਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਮੈਂ ਗੁਰਦੀਪ ਸਿੰਘ ਨੂੰ ਬੇਨਤੀ ਕਰਾਂ, ਦਿਖਾਇਓ, ਛੋਟੇ ਛੋਟੇ ਬੱਚੇ ਵੀ ਬੈਠੇ ਨੇ। ਆਹ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਹੱਸਣ ਖੇਡਣ ਦੇ ਦਿਨ ਨੇ, ਸਕੂਲ ਜਾਣ ਦੇ ਦਿਨ ਨੇ, ਪੜ੍ਹਨ ਦੀ ਉਮਰ ਹੈ, ਉਹਨਾਂ ਨੂੰ ਵੀ ਧਰਨੇ ਤੇ ਬੈਠਣਾ ਪੈ ਰਿਹਾ ਹੈ। ਆਪਾਂ ਕੁਝ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਨੇ ਜਸਪਾਲ ਸਿੰਘ ਨੰਗਲ, ਪਹਿਲਾਂ ਉਹਨਾਂ ਕੋਲ ਚੱਲਦੇ ਹਾਂ। ਹਾਂਜੀ ਨੰਗਲ ਸਾਹਿਬ।
ਹਾਂਜੀ, ਧੰਨਵਾਦ ਹੈ ਜੀ ਮਹਿੰਦੀ ਰੱਤਾ ਜੀ ਤੁਹਾਡੇ ਚੈਨਲ ਦਾ, ਜੋ ਅੱਜ 1 ਤੋਂ ਲੈ ਕੇ 20 ਤਰੀਕ ਤੱਕ ਲਗਾਤਾਰ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾ ਰਿਹਾ ਹੈ ਮੋਦੀ ਵੱਲੋਂ ਉਹ ਕਾਲੇ ਕਾਨੂੰਨ ਜੋ ਤਿੰਨ ਲਿਆਂਦੇ, ਉਹਨਾਂ ਨੂੰ ਰੱਦ ਕਰਵਾਉਣ ਲਈ। ਅੱਜ 20ਵੇਂ ਦਿਨ ਦੇ ਵਿੱਚ ਧਰਨਾ ਸ਼ਾਮਲ ਆ ਅਤੇ ਮੰਗਾਂ ਜੋ ਕੈਬਨਿਟ ਦੀਆਂ ਅਤੇ ਮੋਦੀ ਦੀਆਂ ਹੈ, ਮੋਦੀ ਵਾਲੇ ਤੇ ਤਾਂ ਅਜੇ ਕੋਈ ਵੀ ਕਿਸੇ ਕਿਸਮ ਦੀ ਵਿਚਾਰ ਨਹੀਂ ਚੱਲ ਰਹੀ ਗੀ, ਉਹ ਲੋਕ ਬੜੇ ਰੋਹ ਦੇ ਵਿੱਚ ਆ।
ਨਹੀਂ, ਅੱਜ ਵਿਧਾਨ ਸਭਾ 'ਚ ਕੁਝ ਹਰਕਤ ਹੋਈ ਹੈ?
ਵਿਧਾਨ ਸਭਾ 'ਚ ਜੋ ਹਰਕਤ ਹੋਈ ਆ, ਉਹ ਪੰਜਾਬ ਦੀ ਕੈਬਨਿਟ ਸੀ ਜਿਹੜੀ, ਇਹਨਾਂ ਦੇ ਤਿੰਨ ਮੰਤਰੀ ਸੀ ਜਿਹੜੇ, ਉਹਨਾਂ ਨਾਲ ਸਾਡੀ 11 ਮੈਂਬਰੀ ਮੀਟਿੰਗ ਹੋ ਚੁੱਕੀ ਆ ਬੀਕੇਯੂ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਦੀ। ਪਰ ਉਹਦੇ ਤੇ ਕੁਝ ਗੱਲਾਂ ਸੀ ਜੋ ਪੰਜਾਬ ਸਰਕਾਰ ਨਾਲ ਸਾਂਝੀਆਂ ਕਰਨ ਵਾਲੀਆਂ ਸੀਗੀਆਂ, ਜਿਹਦੇ ਤੇ ਕਰਜ਼ਾ ਕਾਨੂੰਨ ਸੀਗਾ, ਜਿਹਦੇ ਤੇ ਸਮੁੱਚੇ ਕਰਜ਼ੇ ਦੀ ਗੱਲ ਸੀ, ਜਿਹਦੇ ਤੇ ਜਿਹੜਾ ਇਹ ਪਹਿਲਾਂ 2017 ਦੇ ਵਿੱਚ ਉਹ ਨੀਤੀਆਂ ਲੈ ਕੇ ਆਇਆ ਖੁੱਲ੍ਹੀ ਮੰਡੀ ਵਾਲੀਆਂ, ਉਹਦੇ ਤੇ ਗੱਲ ਕਰਨ ਵਾਲੀ ਸੀ। ਉਹਦੇ ਤੇ ਇਹਨਾਂ ਨੇ ਜਿਹੜੀ ਹਰਕਤ ਇੰਨੀ ਕੁ ਹੋਈ ਆ, ਉਹਦੇ ਚ ਕੈਬਨਿਟ ਦੇ ਵਿੱਚ ਇਹਨਾਂ ਨੇ ਮਤਾ ਪਾਇਆ ਵੀ ਜਿਹੜੀ ਤੁਹਾਡੀ ਖੁੱਲ੍ਹੀ ਮੰਡੀ ਦੇ ਵਿੱਚ ਗੱਲ ਕਰਦੇ ਆ ਵੀ ਐਮਐਸਪੀ ਆ, ਵੀ ਉਹ ਸਰਕਾਰੀ ਰੇਟ ਤੋਂ ਘੱਟ ਜਿਹੜਾ ਖਰੀਦੂਗਾ, ਉਹਨੂੰ ਅਸੀਂ 3 ਸਾਲ ਦੀ
ਨਹੀਂ, ਉਹਨਾਂ ਨੇ ਕਿਹਾ ਤਿੰਨੇ ਖੇਤੀ ਬਿੱਲ ਰੱਦ ਤੇ ਬਿਜਲੀ ਸੋਧ ਬਿੱਲ ਵੀ ਰੱਦ।
ਇਹ ਕੱਲਾ ਕਹਿਣ ਦੀਆਂ ਗੱਲਾਂ, ਅਸੀਂ ਇਸ ਗੱਲ ਨੂੰ ਨਹੀਂ ਮੰਨਦੇ ਜਿੰਨਾ ਚਿਰ ਉਹਦੇ ਤੇ ਕੋਈ ਵੀ ਗਵਰਨਰ ਵੱਲੋਂ ਮੋਹਰ ਨਹੀਂ ਲੱਗਦੀ ਗੀ।
ਮੋਹਰ ਨਹੀਂ ਲੱਗਦੀ, ਬਿਲਕੁਲ ਸਹੀ। ਤੁਹਾਡਾ ਕੀ ਨਾਮ ਹੈ ਜੀ?
ਤਾਰਾ ਸਿੰਘ ਜੀ।
ਤਾਰਾ ਸਿੰਘ ਜੀ, ਤੁਹਾਡਾ ਕੀ ਕਹਿਣਾ?
ਇਹੀ ਹੈ ਜੀ, ਜਿੰਨਾ ਚਿਰ ਆਰਡੀਨੈਂਸਾਂ ਤੇ ਮੋਹਰ ਰਾਸ਼ਟਰਪਤੀ ਗਵਰਨਰ ਦੀ ਨਹੀਂ ਲੱਗਦੀ, ਓਨਾ ਚਿਰ ਅਸੀਂ ਉਹਨਾਂ ਨੂੰ ਰੱਦ ਨਹੀਂ ਸਮਝਦੇ ਜੀ।
ਹਾਂ, ਠੀਕ ਹੈ। ਆਪਣਾ ਕੀ ਨਾਮ ਹੈ ਜੀ?
ਹਾਂਜੀ, ਨਛੱਤਰ ਸਿੰਘ ਰੰਸਗਾਲਾ।
ਹਾਂਜੀ।
ਸਾਬਕਾ ਜ਼ਿਲ੍ਹਾ ਪ੍ਰਧਾਨ ਹਾਂਜੀ, ਸਾਡੇ ਮਹਿੰਦੀ ਰੱਤਾ ਜੀ ਬਹੁਤ ਹੀ ਸਨਮਾਨਯੋਗ, ਪਿਛਲੇ 1 ਤਰੀਕ ਤੋਂ ਲੈ ਕੇ ਅੱਜ 20 ਤੱਕ ਲਗਾਤਾਰ ਕਵਰੇਜ ਕਰ ਰਹੇ ਨੇ, ਬਹੁਤ ਸੁਝਾਅ ਦੇ ਰਹੇ ਨੇ।
ਜੀ।
ਸਾਡਾ ਜੋ ਕੈਬਨਿਟ ਦਾ ਜੋ ਇਜਲਾਸ ਇਹਨਾਂ ਨੇ ਸੱਦਿਆ, ਪਹਿਲੀ ਗੱਲ ਤਾਂ ਜਿੰਨਾ ਚਿਰ ਆਪਣੇ ਸਾਈਨ ਨਹੀਂ ਹੁੰਦੇ, ਜਿੰਨਾ ਚਿਰ ਆਪਣੇ ਗਵਰਨਰ ਦੇ, ਓਨਾ ਚਿਰ ਉਹਨੂੰ ਮਾਨਤਾ ਹੀ ਨਹੀਂ ਦਿੱਤੀ ਜਾ ਰਹੀ। ਕੋਈ ਮਾਨਤਾ ਨਹੀਂ ਹੋਵੇਗੀ। ਦੂਜੀ ਗੱਲ, ਅਸੀਂ ਓਨਾ ਚਿਰ ਇਹਦਾ ਭਰੋਸਾ ਨਹੀਂ ਕਰਦੇ ਜਿੰਨਾ ਚਿਰ ਸਹੀ ਸਾਨੂੰ ਮੂਹਰੇ ਕਾਪੀਆਂ ਨਹੀਂ ਆਉਂਦੀਆਂ। ਉਹ ਜੋ ਸਾਈਨ ਹੋ ਕੇ ਅਸੀਂ ਸਾਡੇ ਮੂਹਰੇ ਸੀਸਾ ਨਹੀਂ ਆਉਂਦਾ, ਬਿਲਕੁਲ ਵੀ ਭਰੋਸਾ ਨਹੀਂ ਓਨਾ ਚਿਰ ਬਿਲਕੁਲ ਜੀ, ਬਿਲਕੁਲ ਰੱਦ।
ਜਦੋਂ ਤੱਕ ਰੱਦ ਨਹੀਂ ਹੁੰਦਾ। ਇੱਕ ਦੇਖੋ ਜੀ, ਇਹਨਾਂ 'ਚ ਬੜਾ ਇਨਕਲਾਬੀ ਕ੍ਰਾਂਤੀਕਾਰੀ ਨੌਜਵਾਨ ਹੈ ਗੋਰਾ ਮੱਤਾ, ਇਹਦੇ ਆਪਾਂ ਵਿਚਾਰ ਜਾਣਦੇ ਹਾਂ। ਹਾਂਜੀ।
ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਮਹਿੰਦੀ ਰੱਤਾ ਚੈਨਲ ਦਾ। ਮੈਂ ਜੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਬਲਾਕ ਆਗੂ ਜੈਤੋ ਗੋਰਾ ਮੱਤਾ। ਮੈਂ ਜੋ ਆਪਾਂ ਦੇਖ ਰਹੇ ਹਾਂ, ਜੋ ਹੁਣ ਕੈਪਟਨ ਸਰਕਾਰ ਹੁਣ ਕਰ ਰਹੀ ਆ, ਹੁਣ ਮੀਟਿੰਗਾਂ ਕਰ ਰਹੀ ਆ, ਹੁਣ ਕਾਨੂੰਨ ਰੱਦ ਕਰਾਉਣ ਦੀ ਗੱਲ ਕਰ ਰਹੀ ਆ, ਹੁਣ ਬੈਠਕਾਂ ਕਰਨ ਦੀ ਗੱਲ ਕਰ ਰਹੀ ਆ।
ਸਾਰੀਆਂ ਹੀ ਪਾਰਟੀਆਂ ਕਹਿੰਦੇ ਤੁਹਾਡੇ ਨਾਲ ਆ।
ਸਾਰੀਆਂ, ਚਲੋ ਜਿਹੜੀ ਮੌਕੇ ਦੀ ਸਰਕਾਰ ਆ, ਮੌਕੇ ਦੀ ਧਿਰ ਆ, ਮੌਕੇ ਦੀ ਹਾਕਮ ਆ, ਜਿਹੜੇ ਉਹ ਹੁਣ ਜੋ ਕਰਦੇ ਆ ਵੀ ਕਿਸਾਨਾਂ ਨੂੰ ਜਿਹੜਾ ਇਹਨਾਂ ਨੇ ਰੋਲਣਾ ਸੀ, ਜਿਹੜਾ ਸੜਕ ਤਪਦੀਆਂ ਸੜਕਾਂ ਤੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਡੇ ਕੁਝ ਬੀਬੀਆਂ ਭੈਣਾਂ, ਕੁਝ ਸਾਡੇ ਸਾਥੀ ਸ਼ਹੀਦ ਵੀ ਹੋ ਗਿਆ, ਕੀ ਇਹਨਾਂ ਨੂੰ ਇਹ ਸ਼ਹੀਦ ਕਰਕੇ ਖੁਸ਼ ਸੀ? ਕੀ ਸਾਡੀਆਂ ਆਹ ਜਿਹੜੇ ਹਾਂ, ਵੀ ਉਹਦੀ ਭਰਪਾਈ ਕਿਵੇਂ ਹੋਊ?
ਉਹਦੀ ਭਰਪਾਈ ਕਿਵੇਂ ਹੋਊ?
ਵੀ ਠੀਕ ਹੈ, ਜੇ ਕੋਈ ਮਸਲਾ ਖੜਾ ਹੋ ਜਾਂਦਾ, ਉਹਦਾ ਐਂਡ ਹੋਣਾ ਹੁੰਦਾ, ਲੋਕਾਂ ਦੀ ਜਿੱਤ ਹੁੰਦੀ ਆ, ਲੋਕ ਸੰਘਰਸ਼ਸ਼ੀਲ ਆ, ਲੋਕਾਂ ਨੂੰ ਪਤਾ ਆਪਦੇ।
ਗੋਰਾ ਮੱਤਾ ਜੀ ਨੇ ਇੱਕ ਨਵਾਂ ਨੁਕਤਾ ਉਠਾਇਆ, ਕਹਿੰਦੇ ਜਿਹੜੇ ਵਿਛੋੜਾ ਦੇ ਗਏ ਨੇ ਸਾਡੇ ਭੈਣ ਤੇ ਵੀਰਾਂ, ਉਹਨਾਂ ਦੀ ਭਰਪਾਈ ਕਿਵੇਂ ਹੋਊ, ਉਹਨਾਂ ਦੇ ਪਰਿਵਾਰਾਂ ਨੂੰ ਉਹਦੀ ਭਰਪਾਈ ਕਿਵੇਂ ਕੀਤੀ ਹੋਊ। ਆਪਾਂ ਇਹਨਾਂ ਨਿੱਕੇ ਨਿੱਕੇ ਬੱਚਿਆਂ ਕੋਲ ਜਾਂਦੇ ਹਾਂ। ਪੁੱਤਰ, ਕੀ ਨਾਮ ਹੈ ਤੁਹਾਡਾ?
ਨਵਜੋਤ ਕੌਰ।
ਹਾਂ ਨਵਜੋਤ ਬੇਟੇ, ਤੁਸੀਂ ਕਿਵੇਂ ਧਰਨੇ ਤੇ ਬੈਠੇ ਹੋ?
ਸਾਨੂੰ 6 ਸਾਲ ਹੋ ਗਏ ਘਰੇ ਬੈਠੇ ਨੂੰ।
ਅੱਛਾ।
ਤੇ ਅਸੀਂ ਸੜਕਾਂ ਤੇ ਰੁਲੇ ਫਿਰਦੇ ਆ। ਸਾਡੇ ਨਾ ਮਾਪਿਆਂ ਦੀ ਜ਼ਮੀਨ ਖੋਹ ਲਈ, ਫਿਰ ਅਸੀਂ ਖਰਚਾ ਕਿੱਥੋਂ ਭਰਾਂਗੇ ਸਕੂਲ?
ਇਹ ਬੇਟੀ ਕਹਿੰਦੀ ਸਾਡੇ ਮਾਪਿਆਂ ਦੀ ਜ਼ਮੀਨ ਖੋਹੀ ਜਾ ਰਹੀ ਹੈ, ਸਾਡੀਆਂ ਫੀਸਾਂ ਕੌਣ ਭਰੂ? ਦੇਖੋ, ਇਸ ਉਮਰ ਦੇ ਵਿੱਚ ਬੱਚੇ ਚਿੰਤਾ 'ਚ ਨੇ। ਬੇਟੇ, ਹੋਰ ਕੀ ਕਹਿਣਾ ਤੁਹਾਡਾ?
ਹੋਰ ਕੁਛ ਨਹੀਂ ਕਹਿਣਾ।
ਹਾਂਜੀ ਬੇਟੇ, ਤੁਸੀਂ ਕੀ ਕਹਿਣਾ?
ਮੇਰਾ ਨਾਮ ਸੁਮਨਦੀਪ ਕੌਰ ਹੈ ਤੇ ਸਾਡੇ ਕੋਲ ਜ਼ਮੀਨਾਂ ਤਾਂ ਹੈ, ਪਰ ਅਸੀਂ ਕੀ ਕਰੀਏ ਜਦੋਂ ਸਾਡੇ ਕੋਲ ਫੀਸਾਂ ਭਰਨ ਨੂੰ ਪੈਸੇ ਹੀ ਨਹੀਂ।
ਆ ਦੇਖੋ, ਬੱਚੀ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ, ਭਾਵੁਕ ਹੋ ਗਈ। ਉਹ ਕਹਿੰਦੀ ਅਸੀਂ ਕਰਨਾ ਕੀ ਹੈ, ਇਹੋ ਜਿਹੀ ਜ਼ਿੰਦਗੀ ਜੀ ਕੇ ਸਾਡੀਆਂ ਫੀਸਾਂ ਕੌਣ ਭਰੂਗਾ ਜੇ ਤੁਸੀਂ ਸਾਡੇ ਮਾਪਿਆਂ ਦੀਆਂ ਜ਼ਮੀਨਾਂ ਖੋਹ ਰਹੀਆਂ। ਇੱਕ ਹੋਰ ਹੈ ਛੋਟੀ ਬੱਚੀ। ਹਾਂ ਬੇਟੇ।
6 ਸਾਲ ਹੋ ਗਏ ਨੇ ਜੀ, ਸਾਡੇ ਸਕੂਲ ਨਹੀਂ ਖੁੱਲ੍ਹੇ ਤੇ ਜੇ ਜ਼ਮੀਨਾਂ ਲੈ ਲਈਆਂ ਤਾਂ ਪੈਸੇ ਕਿੱਥੋਂ, ਫੀਸਾਂ ਕਿੱਥੋਂ ਭਰਾਂਗੇ?
ਇਹ ਬੱਚੀ ਦਾ ਵੀ ਉਹੀ ਕਹਿਣਾ। ਹਾਂ ਬੇਟੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਜਵੀਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਸਾਡੇ ਹੱਸਣ ਖੇਡਣ ਦੇ ਦਿਨ ਹੈਗੇ। ਅਸੀਂ ਆਪਣੀਆਂ ਸਾਰੀਆਂ ਪੜ੍ਹਾਈਆਂ ਛੱਡ ਕੇ ਇੱਥੇ ਧਰਨੇ ਤੇ ਬੈਠੇ ਆਪਣੇ ਮਾਪਿਆਂ ਨਾਲ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਾਡੇ ਮਾਪਿਆਂ ਦਾ ਹੱਕ ਮਿਲੇ ਤਾਂ ਕਿ ਸਾਡੇ ਮਾਪੇ ਸਾਡੀਆਂ ਫੀਸਾਂ ਵੀ ਭਰ ਸਕਣ।
ਇਹ ਬੱਚੀ ਨੇ ਵੀ ਇਹੀ ਕਿਹਾ, ਛੋਟੇ ਛੋਟੇ ਬੱਚਿਆਂ ਨੂੰ ਚਿੰਤਾ 'ਚ ਪਾਇਆ ਜਾ ਰਿਹਾ ਹੈ। ਕੋਈ ਸਾਡੀਆਂ ਭੈਣਾਂ ਨੇ, ਭੈਣਾਂ ਤੁਹਾਡੇ 'ਚ ਬੋਲੂਗਾ ਕੋਈ? ਹਾਂਜੀ ਭੈਣ ਜੀ, ਹਾਂਜੀ ਬੋਲੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹੀ ਕਹਿਣਾ ਕਿ ਅਸੀਂ ਦਿਨ ਪਰ ਰਾਤ ਸੱਪਾਂ ਦੀਆਂ ਸਿਰੀਆਂ ਵਿੱਧਦੇ ਹਾਂ, ਅਸੀਂ ਦਵਾਈਆਂ ਛਿੜਕਦੇ ਆ, ਸਾਡੇ ਬੰਦੇ ਜ਼ਹਿਰ ਚੱਕੀ ਫਿਰਦੇ ਆ, ਪਰ ਸਾਡੇ ਹੱਕ ਨਹੀਂ ਮਿਲਦੇ। ਸਾਡੇ ਹੱਕ ਜ਼ਰੂਰ ਮਿਲਣੇ ਚਾਹੀਦੇ ਹਨ। ਅਸੀਂ ਸੜਕਾਂ ਤੇ ਰੁਲਦੇ ਹਾਂ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਇਸ ਭੈਣ ਦਾ ਵੀ ਇਹੀ ਕਹਿਣਾ ਵੀ ਸਾਨੂੰ ਸੜਕਾਂ ਤੇ ਕਿਉਂ ਰੋਲਿਆ ਜਾ ਰਿਹਾ ਹੈ। ਹਾਂਜੀ, ਹੋਰ ਹੈ ਜੀ ਕੋਈ ਬੁਲਾਰਾ ਬੋਲਣ ਵਾਲਾ? ਹਾਂਜੀ।
ਜੋ ਅਸੀਂ ਲਗਾਤਾਰ ਇਹ ਧਰਨਿਆਂ ਤੇ ਦਿਨ ਰਾਤ ਕਿਸਾਨ ਇਕੱਠੇ ਸਾਡੀਆਂ ਮਾਵਾਂ।
ਤੁਹਾਡਾ ਨਾਮ ਕੀ ਹੈ?
ਹਰਪ੍ਰੀਤ ਸਿੰਘ, ਜੈਤੋ ਬਲਾਕ ਦੇ ਪ੍ਰਧਾਨ ਜੀ, ਪਿੰਡ ਦਲ ਸਿੰਘ ਵਾਲਾ।
ਜੀ ਜੀ।
ਅਸੀਂ ਜਿਹੜੇ ਦਿਨ ਰਾਤ ਇਹ ਧਰਨੇ ਤੇ ਬੈਠੇ ਆ, ਇੱਥੋਂ ਦੀ ਕੇਂਦਰ ਸਰਕਾਰ ਮੋਦੀ ਜਿਹੜੇ ਸਾਡੇ ਕਿਸਾਨਾਂ ਦੇ, ਅਸੀਂ ਤਾਂ ਜਿਹੜੇ ਸਾਡੇ ਸ਼ਹੀਦੀ ਪਾ ਗਏ ਉਹਨਾਂ ਨੂੰ ਕਾਤਲ ਗਿਣਦੇ ਆ। ਵੀ ਇਸ ਫਰਜ਼ ਸਰਕਾਰ ਨੂੰ ਸੀਗਾ ਵੀ ਸਾਡੇ ਆਰਡੀਨੈਂਸ ਜਿਹੜੇ ਕਾਨੂੰਨ ਜਾਰੀ ਕੀਤੇ ਇਹ ਲਾਗੂ ਨਹੀਂ ਕਰਨੇ ਚਾਹੀਦੇ ਸੀ। ਦਿਨ ਰਾਤ ਡਟੇ ਆ, ਡਟੇ ਰਵਾਂਗੇ ਜਿੰਨਾ ਚਿਰ ਆਰਡੀਨੈਂਸ ਵਾਪਸ ਨਹੀਂ ਹੁੰਦੇ, ਕਰਾ ਕੇ ਜਾਵਾਂਗੇ, ਘਰਾਂ ਨੂੰ ਨਹੀਂ ਜਾਂਦੇ ਹਰ ਹਾਲਤ।
ਹਰਪ੍ਰੀਤ ਸਿੰਘ ਦਾ ਵੀ ਇਹੀ ਕਹਿਣਾ ਬਈ ਜਿਹੜੇ ਸਾਡੇ ਵੀਰ ਭੈਣ ਧਰਨਿਆਂ ਤੇ ਬੈਠੇ ਸਦੀਵੀ ਵਿਛੋੜਾ ਦੇ ਗਏ, ਉਹਨਾਂ ਜਿੰਨਾ ਕਰਕੇ ਦੇ ਗਏ ਉਹਨਾਂ ਖਿਲਾਫ ਕਹਿੰਦੇ ਕਤਲ ਦਾ ਮਾਮਲਾ ਦਰਜ ਹੋਵੇ। ਕਹਿੰਦੇ ਉਹਨਾਂ ਦੇ ਪਰਿਵਾਰਾਂ ਦੀ ਭਰਪਾਈ ਕੌਣ ਕਰਾਊ? ਹੋਰ ਕੋਈ ਬੋਲੂਗਾ ਜੀ? ਇਹ ਸਾਰੇ ਦੇਖ ਲਓ, ਇਹਨਾਂ ਸਾਰਿਆਂ ਦੇ ਮੂੰਹ ਤੇ ਉਨੀਂਦਰਾ ਦੇਖ ਲਓ, ਥਕਾਵਟ ਦੇਖ ਲਓ। ਇਹ ਕਹਿੰਦੇ ਸਾਡਾ ਕਸੂਰ ਦੱਸਿਆ ਜਾਵੇ। ਹੁਣ ਦੇਖਣਾ ਹੋਵੇਗਾ ਇਸ ਟੀਵੀ ਚੈਨਲ ਦੀ ਰਿਪੋਰਟ ਤੋਂ ਬਾਅਦ ਸਰਕਾਰ ਦੇ ਕੰਨਾਂ ਤੇ ਜੂੰ ਸਰਕਦੀ ਹੈ ਕਿ ਨਹੀਂ। ਇਹਨਾਂ ਕਿਸਾਨਾਂ ਦੀ ਜਿਹੜੀ ਹੂਕ ਹੈ, ਦਰਦ ਹੈ, ਦੁੱਖ ਹੈ, ਉਹਦਾ ਕੋਈ ਪ੍ਰਭਾਵ ਕਬੂਲਦੇ ਹੈ ਕਿ ਨਹੀਂ। ਕੋਟਕਪੂਰਾ ਤੋਂ ਗੁਰਿੰਦਰ ਸਿੰਘ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਬਸਕ੍ਰਾਈਬ ਕਰਨ ਵੇਲੇ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲੋ, ਤਾਂ ਕਿ ਤੁਹਾਨੂੰ ਹਰ ਖਬਰ ਮਿਲ ਸਕੇ ਸਭ ਤੋਂ ਪਹਿਲਾਂ।